ਰੈਡੀ। ਸਾਲ ਦੋ ਹਜ਼ਾਰ ਪੱਚੀ ਖੇਤੀ ਲਈ ਬਹੁਤ ਵਧੀਆ ਨਹੀਂ ਰਿਹਾ ਡੰਡੀ। ਪੰਜਾਬ ਖੇਤੀ ਪ੍ਰਧਾਨ ਸੂਬਾ ਹੈ ਅਤੇ ਅੱਧਿਓਂ ਵੱਧ ਵਸੋਂ ਖੇਤੀ ਉੱਤੇ ਨਿਰਭਰ ਕਰਦੀ ਹੈ ਡੰਡੀ। ਖੇਤੀ ਦਾ ਧੰਦਾ ਸਭ ਤੋਂ ਜ਼ਿਆਦਾ ਖਤਰਿਆਂ ਭਰਿਆ ਹੈ ਡੰਡੀ। ਫਸਲ ਬੀਜਣ ਤੋਂ ਘਰ ਆਉਣ ਤੱਕ ਖਤਰੇ ਦੇ ਬੱਦਲ ਮੰਡਰਾਉਂਦੇ ਰਹਿੰਦੇ ਹਨ ਡੰਡੀ। ਇਸ ਸਾਲ ਆਏ ਭਿਆਨਕ ਅਤੇ ਬੇਮੌਸਮੇ ਹੜ੍ਹਾਂ ਨੇ ਬਹੁਤ ਤਬਾਹੀ ਮਚਾਈ ਡੰਡੀ। ਸਤਲੁਜ, ਬਿਆਸ ਅਤੇ ਰਾਵੀ ਨਾਲ ਲੱਗਦੇ ਪਿੰਡਾਂ ਵਿੱਚ ਕੇਵਲ ਫਸਲਾਂ ਹੀ ਤਬਾਹ ਨਹੀਂ ਹੋਈਆਂ, ਸਗੋਂ ਡੰਗਰ, ਸੰਦ ਅਤੇ ਟਰੈਕਟਰ ਆਦਿ ਵੀ ਹੜ੍ਹ ਗਏ ਡੰਡੀ। ਵੇਖਿਆ ਜਾਵੇ ਤਾਂ ਇਹ ਕੁਦਰਤੀ ਮਾਰ ਹੀ ਨਹੀਂ, ਸਗੋਂ ਸਰਕਾਰੀ ਅਣਗਹਿਲੀ ਵੀ ਸੀ ਡੰਡੀ। ਦਰਿਆਵਾਂ ਦੇ ਕੰਢੇ ਬੰਨ੍ਹ ਸੰਨ ਉੱਨੀ ਸੌ ਚੌਂਹਠ ਵਿੱਚ ਬਣਾਏ ਗਏ ਸਨ ਡੰਡੀ। ਇਸ ਨਾਲ ਲੱਖਾਂ ਏਕੜ ਧਰਤੀ ਵਾਹੀ ਲਈ ਪ੍ਰਾਪਤ ਹੋ ਗਈ ਸੀ ਡੰਡੀ। ਜੇਕਰ ਹਰ ਸਾਲ ਕੋਸ਼ਿਸ਼ ਕੀਤੀ ਜਾਂਦੀ ਤਾਂ ਇਹ ਬੰਨੀਆਂ ਹੁਣ ਤੱਕ ਕੰਕਰੀਟ ਦੀਆਂ ਬਣ ਜਾਣੀਆਂ ਸਨ ਅਤੇ ਹਾਲਾਤ ਸੁਖਾਵੇਂ ਰਹਿਣੇ ਸਨ ਡੰਡੀ। ਇਹਨਾਂ ਦੀ ਮੁਰੰਮਤ ਲਈ ਹਰੇਕ ਵਰ੍ਹੇ ਫੰਡ ਵੀ ਰੱਖਿਆ ਜਾਂਦਾ ਹੈ ਡੰਡੀ। ਇਹ ਮੁਰੰਮਤ ਹੁੰਦੀ ਜ਼ਰੂਰ ਹੈ, ਪਰ ਕਾਗਜ਼ਾਂ ਤੱਕ ਸੀਮਤ ਰਹਿੰਦੀ ਹੈ ਡੰਡੀ। ਇਸ ਲਈ ਭਾਖੜਾ ਬਿਆਸ ਪ੍ਰਬੰਧਕੀ ਬੋਰਡ ਦੀ ਵੀ ਜ਼ਿੰਮੇਵਾਰੀ ਹੈ ਡੰਡੀ। ਮਈ-ਜੂਨ ਦੇ ਮਹੀਨਿਆਂ ਵਿੱਚ ਆਮ ਤੌਰ ਉੱਤੇ ਕਪਾਹ ਅਤੇ ਝੋਨੇ ਦੀ ਬਿਜਾਈ ਹੁੰਦੀ ਹੈ ਡੰਡੀ। ਉਦੋਂ ਪਾਣੀ ਖੁੱਲ੍ਹਾ ਛੱਡਣਾ ਚਾਹੀਦਾ ਹੈ ਤਾਂ ਕਿ ਬਰਸਾਤ ਦੇ ਆਉਣ ਵਾਲੇ ਪਾਣੀ ਲਈ ਝੀਲਾਂ ਵਿੱਚ ਥਾਂ ਬਣ ਸਕੇ, ਪਰ ਅਜਿਹਾ ਨਹੀਂ ਕੀਤਾ ਗਿਆ, ਸਗੋਂ ਗਰਮੀਆਂ ਵਿੱਚ ਪਾਣੀ ਦੇ ਕੱਟ ਲਗਾਏ ਗਏ ਡੰਡੀ। ਸਰਕਾਰ ਨੂੰ ਚਾਹੀਦਾ ਹੈ ਕਿ ਉਹ ਇਸ ਸਬੰਧ ਵਿੱਚ ਮਾਹਿਰਾਂ ਦੀ ਇੱਕ ਵਿਸ਼ੇਸ਼ ਕਮੇਟੀ ਬਣਾਏ, ਜੋ ਬੰਨ੍ਹਾਂ ਨੂੰ ਮਜ਼ਬੂਤ ਬਣਾਉਣ ਲਈ ਠੋਸ ਨੀਤੀ ਤਿਆਰ ਕਰੇ ਅਤੇ ਇਸ ਸੰਬੰਧੀ ਆਰੰਭ ਵਿੱਚ ਹੀ ਕੰਮ ਸ਼ੁਰੂ ਕੀਤਾ ਜਾਵੇ ਡੰਡੀ। ਦਰਿਆਵਾਂ ਵਿੱਚੋਂ ਰੇਤ, ਬਜਰੀ ਆਦਿ ਕੱਢੀ ਜਾਂਦੀ ਹੈ ਡੰਡੀ। ਟਿੱਪਰ, ਟਰੱਕ, ਟਰੈਕਟਰ ਟਰਾਲੀਆਂ ਬੰਨੀਆਂ ਨੂੰ ਤੋੜ ਕੇ ਅੰਦਰ ਜਾਂਦੇ ਹਨ ਡੰਡੀ। ਇਸ ਪਾਸੇ ਧਿਆਨ ਦੇਣ ਦੀ ਲੋੜ ਹੈ ਡੰਡੀ। ਪ੍ਰਧਾਨ ਮੰਤਰੀ ਵੱਲੋਂ ਹੜ੍ਹ ਪੀੜਤਾਂ ਦੀ ਮਦਦ ਲਈ ਰੈਡੀ ਸੋਲਾਂ ਸੌ ਕਰੋੜ ਰੁਪਏ ਦੀ ਸਰਕਾਰੀ ਸਹਾਇਤਾ ਦੇਣ ਦਾ ਐਲਾਨ ਕੀਤਾ ਗਿਆ, ਜਿਹੜੀ ਕਿ ਹੜ੍ਹਾਂ ਨਾਲ ਖੇਤੀ ਦੇ ਹੋਏ ਵੱਡੇ ਨੁਕਸਾਨ ਦੀ ਭਰਪਾਈ ਲਈ ਬਹੁਤ ਘੱਟ ਹੈ ਡੰਡੀ। ਪੰਜਾਬ ਸਰਕਾਰ ਨੇ ਵੀ ਨੁਕਸਾਨ ਦੀ ਨਿਸ਼ਾਨਦੇਹੀ ਕਰਵਾਈ ਹੈ ਡੰਡੀ। ਹੜ੍ਹ ਪੀੜਤ ਕਿਸਾਨਾਂ ਦੇ ਕਰਜ਼ੇ ਮੁਆਫ਼ ਕੀਤੇ ਜਾਣ ਡੰਡੀ। ਹਾੜੀ ਦੀ ਬੀਜੀ ਫਸਲ ਤੋਂ ਅਪ੍ਰੈਲ ਵਿੱਚ ਜਾ ਕੇ ਆਮਦਨ ਆਵੇਗੀ ਡੰਡੀ। ਇਹ ਵੀ ਵਰਣਨਯੋਗ ਹੈ ਕਿ ਹੜ੍ਹ ਪੀੜਤਾਂ ਦੀ ਮਦਦ ਲਈ ਪੰਜਾਬੀਆਂ ਨੇ ਦਿਨ ਰਾਤ ਸਹਾਇਤਾ ਕੀਤੀ ਡੰਡੀ। ਪਾਣੀ ਵਿੱਚ ਘਿਰੇ ਲੋਕਾਂ ਨੂੰ ਬਾਹਰ ਕੱਢਿਆ, ਰੋਟੀ ਪਾਣੀ ਦਾ ਪ੍ਰਬੰਧ ਕੀਤਾ ਡੰਡੀ। ਪੰਜਾਬ ਵਿੱਚੋਂ ਹੀ ਨਹੀਂ, ਸਗੋਂ ਹਰਿਆਣਾ, ਰਾਜਸਥਾਨ ਵਿੱਚੋਂ ਵੀ ਪੰਜਾਬੀਆਂ ਨੇ ਆਪਣੇ ਮੁਸੀਬਤ ਵਿੱਚ ਫਸੇ ਭਰਾਵਾਂ ਦੀ ਮਦਦ ਕੀਤੀ ਡੰਡੀ। ਪੰਜਾਬ ਦੇ ਕਲਾਕਾਰਾਂ ਨੇ ਵੀ ਖੁੱਲ੍ਹੇ ਦਿਲ ਨਾਲ ਮਾਇਕ ਸਹਾਇਤਾ ਵੰਡੀ ਡੰਡੀ। ਪੰਜਾਬ ਦੇ ਕਿਸਾਨ ਦੀ ਆਮਦਨ ਵਿੱਚ ਵਾਧੇ ਅਤੇ ਰੁਜ਼ਗਾਰ ਦੇ ਵਸੀਲਿਆਂ।